ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਫਰਾਈ ਗੋਭੀ। ਹੁਣ ਤੇਲ ਗਰਮ ਹੋ ਗਿਆ, ਇਹਦੇ ਵਿੱਚ ਗੋਭੀ ਪਾਵਾਂਗੇ, ਇਹਨੂੰ ਫਰਾਈ ਕਰ ਲਾਂਗੇ। ਗੋਭੀ ਫਰਾਈ ਹੋ ਗਈ ਆਪਣੀ, ਥੋੜੀ ਜਿਹੀ ਬਰਾਊਨ ਹੋ ਗਈ ਆ। ਹੁਣ ਇਹਨੂੰ ਬਾਹਰ ਕੱਢ ਲੈਣਾ ਵਾ। ਥੋੜਾ ਜਿਹਾ ਤੇਲ ਆਪਾਂ ਹੋਰ ਪਾ ਲਿਆ ਸੀ। ਹੁਣ ਇਹਦੇ ਚ ਆਲੂ ਫਰਾਈ ਕਰਾਂਗੇ। ਹੁਣ ਆਲੂ ਪਾਉਣ ਲੱਗੇ ਆਪਾਂ। ਆਲੂ ਬਰਾਊਨ ਹੋ ਗਏ ਆਪਣੇ, ਫਰਾਈ ਹੋ ਗਏ, ਬਸ ਇਹਨਾਂ ਨੂੰ ਹੁਣ ਕੱਢ ਲੈਣਾ। ਹੁਣ ਲਾਵਾਂਗੇ ਆਪਾਂ ਤੜਕਾ। ਇੱਕ ਕੜਛੀ ਤੇਲ ਦੀ ਪਾ ਲਈ ਆ। ਤੇਲ ਗਰਮ ਹੁੰਦਾ ਵਾ। ਤੇਲ ਗਰਮ ਹੋ ਗਿਆ, ਇੱਕ ਚਮਚਾ ਜੀਰੇ ਦਾ ਪਾਵਾਂਗੇ, ਇੱਕ ਸਾਬਤ ਧਨੀਏ ਦਾ ਪਾਵਾਂਗੇ। ਜੀਰਾ ਤੇ ਧਨੀਆ ਭੁੱਜ ਗਿਆ, ਹੁਣ ਪਿਆਜ਼ ਪਾਵਾਂਗੇ। ਪਿਆਜ਼ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਪਿਆਜ਼ ਬਰਾਊਨ ਕਰ ਲੈਣਾ ਵਾ ਭੁੰਨ ਕੇ। ਪਿਆਜ਼ ਬਰਾਊਨ ਹੋ ਗਏ, ਹੁਣ ਮਿਰਚਾਂ ਪਾਵਾਂਗੇ ਹਰੀਆਂ ਤੇ ਇੱਕ ਟਮਾਟਰ। ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਆਪਣਾ ਰੈਡੀ ਹੋ ਗਿਆ। ਇੱਕ ਚਮਚਾ ਨਮਕ ਦਾ ਪਾ ਲੈਣਾ ਵਾ, ਇੱਕ ਚਮਚਾ ਹਲਦੀ ਦਾ, ਲਾਲ ਮਿਰਚ ਥੋੜੀ ਜਿਹੀ ਪਾਵਾਂਗੇ, ਪਹਿਲਾਂ ਹਰੀ ਮਿਰਚ ਪਾਈ ਵੀ ਆ। ਗਰਮ ਮਸਾਲਾ ਅੱਧਾ ਚਮਚਾ। ਹੁਣ ਇਹਨਾਂ ਮਸਾਲਿਆਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਮਸਾਲੇ ਆਪਣੇ ਭੁੱਜ ਗਏ ਆ। ਹੁਣ ਜਿਹੜੇ ਆਲੂ ਤੇ ਗੋਭੀ ਫਰਾਈ ਕਰਕੇ ਰੱਖੀ ਸੀ, ਇਹ ਵਿੱਚ ਪਾ ਦੇਣੇ, ਮਿਕਸ ਕਰ ਲੈਣੇ ਚੰਗੀ ਤਰ੍ਹਾਂ। ਥੋੜਾ ਜਿਹਾ ਸੇਕ ਲਵਾਉਣਾ ਵਾ, ਵੈਸੇ ਤਾਂ ਫਰਾਈ ਹੋਏ ਵੇ ਆ। ਮਿਕਸ ਕਰ ਲਿਆ ਸਬਜ਼ੀ, ਬਸ ਪੰਜ ਮਿੰਟ ਲਈ ਢੱਕ ਕੇ ਰੱਖ ਦਾਂਗੇ, ਬਣ ਜੂਗੀ। ਸਬਜ਼ੀ ਆਪਣੀ ਰੈਡੀ ਹੋ ਗਈ ਬਣ ਕੇ। ਹੁਣ ਆਪਾਂ ਪਾਵਾਂਗੇ ਤੇ ਧਨੀਆ। ਹੁਣ ਸਬਜ਼ੀ ਖਾਣ ਲਈ ਤਿਆਰ ਆ।